DAV ਦੀਆਂ ਹੋਈਆਂ ਰਾਜ ਪੱਧਰੀ ਖੇਡਾਂ ਵਿੱਚ DAV school ਹਰੀਪੁਰਾ ਦੇ ਖਿਡਾਰੀਆਂ ਨੇ ਮੱਲਾਂ ਮਾਰ ਕੇ ਨਾਮਣਾ ਖੱਟਿਆ ਹੈ। ਸਕੂਲ ਦੀਆਂ ਕਬੱਡੀ ਖਿਡਾਰਨਾਂ ਤੇ ਖਿਡਾਰੀਆਂ ਵੱਲੋਂ ਇਹਨਾਂ ਮੁਕਾਬਲਿਆਂ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਕੇ ਪੁਜ਼ੀਸ਼ਨਾਂ ਪ੍ਰਾਪਤ ਕੀਤੀਆਂ ਗਈਆਂ ਤੇ ਮੈਡਲ ਜਿੱਤੇ। ਇਸ ਤੋਂ ਇਲਾਵਾ ਕਈ ਬੱਚਿਆਂ ਦੀ ਚੋਣ ਨੈਸ਼ਨਲ ਖੇਡਾਂ ਲਈ ਵੀ ਹੋਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਗੁਰਜੀਤ ਸਿੰਘ ਲਾਲੀ ਨੇ ਦੱਸਿਆ ਕਿ ਬੱਚਿਆਂ ਵੱਲੋਂ ਪਹਿਲੀ ਵਾਰ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਆਉਣ ਵਾਲੇ ਸਮੇਂ ਵਿੱਚ ਸਾਡੇ ਸਕੂਲ ਦੇ ਬੱਚੇ ਮੈਡਲ ਲੈ ਕੇ ਆਉਣਗੇ।
ਸਟਾਈਲ ਕਬੱਡੀ ਦੇ ਮੈਚ ਸੀ, ਸਟੇਟ ਲੈਵਲ DAV sports ਦੇ ਨਾਂ ਤੇ ਜਿਹੜੀ ਗੇਮਸ ਹੁੰਦੀਆਂ ਇਹਨਾਂ ਦੀਆਂ, ਉਹਨਾਂ ਦੇ ਵਿੱਚ ਆਪਣੀਆਂ ਤਿੰਨ ਟੀਮਾਂ ਨੇ ਭਾਗ ਲਿਆ, ਜਿਨ੍ਹਾਂ ਵਿੱਚ ਅੰਡਰ 14 ਗਰਲਸ ਔਰ ਅੰਡਰ 14 ਬॉयਜ਼ ਬੋਥ ਸੀਗੇ ਜੀ, ਔਰ ਅੰਡਰ 17 ਦੀ ਜਿਹੜੀ ਬॉयਜ਼ ਦੀ ਆਪਣੀ ਟੀਮ ਸੀ। ਇਸ ਵਾਰ ਅੰਡਰ 14 ਬॉयਜ਼ ਦੀ ਤੇ ਕੋਈ ਪੋਜੀਸ਼ਨ ਨਹੀਂ ਆਈ, ਉਹ 7 ਨੰਬਰਾਂ ਤੋਂ ਲੂਜ਼ ਕਰ ਗਏ। ਪਰ ਜੋ ਅੰਡਰ 14 ਗਰਲਸ ਸੀ, ਉਹਨਾਂ ਨੇ ਸਿਲਵਰ ਮੈਡਲ ਜਿੱਤਿਆ ਜੀ, ਔਰ ਅੰਡਰ 17 ਜਿਹੜੇ ਬॉयਜ਼ ਹੈ, ਉਹਨਾਂ ਨੇ ਥਰਡ ਪ੍ਰਾਈਜ਼ ਜਿੱਤਿਆ ਜੀ, ਯਾਨੀ ਕਿ ਬ੍ਰੌਂਜ਼ ਮੈਡਲ ਉਹਨਾਂ ਨੇ ਜਿੱਤਿਆ ਜੀ।
ਠੀਕ ਹੈ, ਤੇ ਅੱਗੇ ਫਿਰ ਹੁਣ ਬੱਚਿਆਂ ਦੀ ਚੋਣ
ਅੱਗੇ ਇਸ ਤਰੀਕੇ ਨਾਲ ਹੈ ਜੀ, ਅੱਗੇ ਚੋਣ ਜਿਹੜੀ ਵਿਨਰ ਟੀਮ ਹੁੰਦੀ ਹੈ, ਉਹਦੀ ਚੁਆਇਸ ਤੇ ਡਿਪੈਂਡ ਹੁੰਦਾ। ਜਿਹੜੇ ਬੱਚੇ ਬਹੁਤ ਵਧੀਆ ਪਰਫਾਰਮ ਕਰਦੇ ਆ, ਉਹਨਾਂ ਨੂੰ ਚੰਗੇ ਲੱਗਦੇ ਆ, ਉਹੀ ਅੱਗੇ ਦੂਸਰੀਆਂ ਟੀਮਾਂ ਦੇ ਵਿੱਚੋਂ ਪਲੇਅਰਾਂ ਨੂੰ ਛਾਂਟ ਕੇ ਚੁਣ ਕੇ ਲੈ ਕੇ ਜਾਂਦੇ ਆ। ਪਹਿਲੀਆਂ ਤਿੰਨ ਪੋਜੀਸ਼ਨਾਂ ਦੇ ਵਿੱਚੋਂ ਪਲੇਅਰ ਚੁਣੇ ਜਾਂਦੇ ਆ ਜੀ। 12 ਜਣਿਆਂ ਦੀ ਟੀਮ ਹੁੰਦੀ ਹੈ, ਜਿਹਦੇ ਵਿੱਚ 6 ਜਣੇ ਜੇਤੂ ਟੀਮ ਦਾ ਹਿੱਸਾ ਹੁੰਦੇ ਆ, ਪਰ ਜਿਹੜੀ ਫਸਟ ਆਈ ਹੁੰਦੀ ਹੈ ਵਿਨਰ ਟੀਮ ਦੇ, ਔਰ ਜਿਹੜੇ 6 ਪਲੇਅਰ ਬਾਕੀ ਹੈ, ਉਹ ਰਨਰ ਅਪ ਟੀਮ ਜਾਂ ਆਪਾਂ ਕਹਿ ਸਕਦੇ ਹਾਂ ਸੈਕੰਡ ਔਰ ਥਰਡ ਪੋਜੀਸ਼ਨ ਵਾਲੀਆਂ ਜਿਹੜੀਆਂ ਬ੍ਰੌਂਜ਼ ਮੈਡਲ ਜਾਂ ਸਿਲਵਰ ਮੈਡਲ ਵਾਲੀਆਂ ਟੀਮਾਂ।
ਚੰਗੇ ਖਿਡਾਰੀ, ਮਤਲਬ ਉਮੀਦ ਹੈ ਵੀ DAV ਹਰੀਪੁਰਾ ਦੇ ਬੱਚੇ ਵੀ ਜਾਣਗੇ।
ਜੀ, ਆਪਾਂ ਨੂੰ ਉਹਨਾਂ ਨੇ ਕਮਿਟਮੈਂਟ ਤਿੰਨ ਬੱਚਿਆਂ ਦੀ ਕੀਤੀ ਹੈ ਜੀ, ਜਿਨ੍ਹਾਂ ਨੇ ਬਹੁਤ ਵਧੀਆ ਪਰਫਾਰਮ ਕੀਤਾ, ਔਰ ਗਰਲਸ ਦੇ ਵਿੱਚੋਂ ਜਿਹੜੀ ਹੈ ਉਹਨਾਂ ਨੇ ਦੋ ਲੜਕੀਆਂ ਵਾਸਤੇ ਆਪਾਂ ਨੂੰ ਸਪੈਸ਼ਲੀ ਕਿਹਾ ਹੈ, ਆਪਾਂ ਤਿੰਨ ਵਾਸਤੇ ਉਹਨਾਂ ਨੂੰ ਕਿਹਾ ਕਿ ਸਾਡੇ ਤਿੰਨ ਬੱਚੇ ਲੈ ਕੇ ਜਾਓ, ਜਿਨ੍ਹਾਂ ਨੇ ਵਧੀਆ ਪਰਫਾਰਮ ਕੀਤਾ ਹੈ, ਜਿਨ੍ਹਾਂ ਦੇ ਬਲਬੂਤੇ ਤੇ ਆਪਾਂ ਜਿਹੜੇ ਖਿਤਾਬ ਜਿੱਤੇ ਹੈ ਜੀ।
ਤਾਂ ਭਵਿੱਖ ਨੂੰ ਲੈ ਕੇ, ਫਿਊਚਰ ਨੂੰ ਲੈ ਕੇ ਕੀ ਤਿਆਰੀਆਂ?
ਫਿਊਚਰ ਨੂੰ ਲੈ ਕੇ ਸਰ, ਅਸੀਂ ਅੱਜ ਬੀਜ ਲਾਇਆ ਜੀ। ਪਹਿਲਾ ਸਾਲ ਹੈ, ਪਹਿਲਾ ਸਮੈਸਟਰ ਹੈ ਮੇਰਾ ਇੱਥੇ। ਬੀਜ ਲਾਇਆ ਔਰ ਬੀਜ ਤਾਂ ਕੁਦਰਤੀ ਗੱਲ ਹੈ, ਅਗਲੇ ਦਿਨਾਂ ਦੇ ਵਿੱਚ ਉਹਨਾਂ ਦੀ ਛਾਂ ਤੇ ਉਹਨਾਂ ਦਾ ਫਲ ਆਨੰਦ ਮਾਣਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹਨਾਂ ਦੇ ਬੇਸਿਕ ਤੱਕ ਬੱਚਿਆਂ ਦੇ ਨਹੀਂ ਸੀ ਕਲੀਅਰ, ਅੱਜ ਜਿਹੜੇ ਬੱਚੇ ਪਰਫਾਰਮ ਕਰਕੇ ਆਏ ਆ, ਜਿੱਤ ਕੇ ਆਏ ਆ, ਮੈਡਲ ਲੈ ਕੇ ਆਏ ਆ, ਔਰ ਅਗਲੇ ਸਾਲਾਂ ਦੇ ਵਿੱਚ ਸਿਰਫ ਦੋ ਦੋ ਬੱਚੇ ਜਿਹੜੇ ਹੈ ਉਹ ਨੈਕਸਟ ਫਾਰਮੈਟ ਦੇ ਵਿੱਚ ਜਾ ਰਹੇ ਆ। ਜਿਵੇਂ ਅੰਡਰ 14 ਦੀ ਮੇਰੀ ਟੀਮ ਹੈ ਗਰਲਸ ਦੀ, ਸਿਰਫ ਦੋ ਲੜਕੀਆਂ ਜਿਹੜੀਆਂ ਉਹ ਅੱਗੇ ਜਾ ਰਹੀਆਂ ਮੇਰੀਆਂ 17 ਦੇ ਵਿੱਚ, ਯਾਨੀ ਕਿ 10 ਬੱਚੇ ਮੈਨੂੰ ਸੇਮ ਮਿਲਣਗੇ। ਮੈਂ ਸਿਰਫ ਬੱਚੇ ਦੋ ਤੋਂ ਤਿੰਨ ਬੱਚੇ ਹੋਰ ਨਵੇਂ ਟੈਲੈਂਟ ਸਰਚ ਕਰਕੇ ਅਗਲੇ ਵਾਰ ਗੋਲਡ ਦਾ ਦਾਅਵੇਦਾਰ ਬਣਾਂਗਾ, ਨੋ ਡਾਊਟ। ਔਰ ਇਸੇ ਤਰੀਕੇ ਨਾਲ ਜਿਹੜਾ ਹੈ ਅੰਡਰ 17 ਦੇ ਵਿੱਚੋਂ ਤਿੰਨ ਬੱਚੇ ਜਿਹੜੇ ਆ ਉਹ ਅਗਲੇ ਫਾਰਮੈਟ ਅੰਡਰ 19 ਦੇ ਵਿੱਚ ਜਾ ਰਹੇ ਆ। ਅਗਲੀ ਵਾਰ ਸਾਡੀ ਅੰਡਰ 19 ਟੀਮ ਵੀ ਬਣੇਗੀ ਔਰ ਅੰਡਰ 17 ਜਿਹੜੀ ਸਾਡੀ ਟੀਮ ਹੈ ਉਹ ਬ੍ਰੌਂਜ਼ ਜਿਹੜਾ ਲੈ ਕੇ ਆਈ ਹੈ। ਅਗਲੀ ਵਾਰ ਅਸੀਂ ਗੋਲਡ ਵਾਸਤੇ ਟਰਾਈ ਕਰਾਂਗੇ ਜੀ।